ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦਾ ਸੱਤਵਾਂ ਸੈੱਟ ਆ ਸ਼ੁਰੂ ਕੀਤਾ ਹੋਇਆ ਬੇਟਾ। ਕੁੱਲ ਵੀਹ ਸੈੱਟਾਂ ਦੀ ਬੁੱਕ ਆ ਬੇਟਾ ਇਹ। ਸੱਤਵੇਂ ਸੈੱਟ ਦਾ ਚੌਥਾ ਪੈਰਾ ਧਿਆਨ ਨਾਲ ਪੜਾਂਗੇ। ਕਹਿੰਦਾ, ਲੱਕੜਹਾਰੇ ਸ਼ੰਭੂ ਨੇ ਸੋਚਿਆ ਕਿ ਅੱਜ ਉਹ ਰੁੱਖ ਨੂੰ ਕੱਟ ਕੇ ਸ਼ਹਿਰ ਵਿੱਚ ਲੱਕੜ ਵੇਚੇਗਾ ਅਤੇ ਕੁਝ ਪੈਸੇ ਕਮਾਏਗਾ। ਇਹ ਸੋਚ ਕੇ ਉਹ ਜੰਗਲ ਵੱਲ ਤੁਰ ਪਿਆ। ਸਾਰਾ ਰਸਤਾ ਤੁਰਨ ਤੋਂ ਬਾਅਦ ਉਹ ਥੱਕਿਆ ਮਹਿਸੂਸ ਕਰਨ ਲੱਗਾ। ਗਰਮੀ ਕਾਰਨ ਉਹ ਪਸੀਨੇ ਨਾਲ ਭਿੱਜਣ ਲੱਗ ਪਿਆ। ਉਸ ਨੂੰ ਆਰਾਮ ਕਰਨ ਲਈ ਕੋਈ ਜਗ੍ਹਾ ਨਹੀਂ ਦਿਖੀ। ਆਖਿਰਕਾਰ ਸਾਹੋ ਸਾਹੀ ਹੋਇਆ ਉਹ ਜੰਗਲ ਵਿੱਚ ਪਹੁੰਚ ਗਿਆ। ਹੁਣ ਉਹ ਥਕਾਵਟ ਕਾਰਨ ਉਸ ਕੋਲ ਰੁੱਖ ਨੂੰ ਕੱਟਣ ਦੀ ਹਿੰਮਤ ਨਹੀਂ ਸੀ। ਠੀਕ ਹੈ ਬੇਟਾ, ਤਾਂ ਅੱਗੇ ਕੀ ਕਹਿੰਦਾ ਪਿਆ? ਕਹਿੰਦਾ, ਉਸ ਨੇ ਸੋਚਿਆ, ਮੈਂ ਰੁੱਖ ਦੀ ਛਾਂ ਹੇਠ ਕੁਝ ਦੇਰ ਆਰਾਮ ਕਿਉਂ ਨਾ ਕਰਾਂ। ਹਵਾ ਦੇ ਬੁੱਲਿਆਂ ਨਾਲ ਉਸ ਨੂੰ ਨੀਂਦ ਆ ਗਈ। ਉਸ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਰੁੱਖਾਂ ਦੇ ਪੱਤਿਆਂ ਦਾ ਮਿੱਠਾ ਸੰਗੀਤ ਉਸ ਲਈ ਲੋਰੀ ਗਾ ਰਿਹਾ ਹੋਵੇ। ਦਰੱਖਤ ਦੀਆਂ ਟਾਹਣੀਆਂ ਉਸ ਨੂੰ ਹਿਲਾ ਰਹੀਆਂ ਹੋਣ ਅਤੇ ਹਵਾ ਦੇ ਝੂਲੇ ਦੇ ਰਹੀਆਂ ਹਨ, ਜਿਵੇਂ ਹੀ ਉਸ ਦੀ ਮਾਂ ਨੂੰ ਜਿਵੇਂ ਉਸ ਦੀ ਮਾਂ ਉਸ ਨੂੰ ਬਚਪਨ ਵਿੱਚ ਸੁਲਾ ਦਿੰਦੀ ਸੀ। ਜਦੋਂ ਉਸ ਦੀਆਂ ਅੱਖਾਂ ਖੁੱਲ੍ਹੀਆਂ, ਉਹ ਉੱਠ ਕੇ ਬੈਠ ਗਿਆ। ਉਸਨੇ ਨੇੜੇ ਰੱਖੀ ਕੁਹਾੜੀ ਵੱਲ ਦੇਖਿਆ, ਪਰ ਹੁਣ ਉਸ ਦਾ ਮਨ ਰੁੱਖ ਨੂੰ ਕੱਟਣ ਦਾ ਨਹੀਂ ਸੀ। ਉਸ ਨੂੰ ਲੱਗਿਆ ਕਿ ਉਹ ਉਸ ਰੁੱਖ ਨੂੰ ਕੱਟਣ ਦੀ ਕਲਪਨਾ ਕਰਨਾ ਵੀ ਪਾਪ ਹੋਵੇਗਾ ਜਿਸ ਦੇ ਹੇਠਾਂ ਉਸ ਨੇ ਆਪਣੀ ਮਾਂ ਦਾ ਠੰਡਾ ਪਿਆਰ ਮਹਿਸੂਸ ਕੀਤਾ ਸੀ। ਹੁਣ ਮੈਨੂੰ ਆਪਣੀ ਰੋਜੀ ਰੋਟੀ ਕਮਾਉਣ ਲਈ ਕੋਈ ਹੋਰ ਕੰਮ ਲੱਭਣਾ ਪਵੇਗਾ। ਠੀਕ ਹੈ, ਉਹਨੇ ਸੋਚਿਆ। ਅੱਗੇ ਬੇਟਾ ਇਹਦੇ ਪ੍ਰਸ਼ਨਾਂ ਦੇ ਉੱਤਰ। ਕਹਿੰਦਾ, ਲੱਕੜਹਾਰੇ ਨੇ ਲੱਕੜ ਵੇਚਣ ਬਾਰੇ ਕਿੱਥੇ ਸੋਚਿਆ? ਤਾਂ ਲੱਕੜ ਲੱਕੜ ਵੇਚਣ ਬਾਰੇ ਕਿੱਥੇ ਸੋਚਿਆ? ਪਿੰਡ ਵਿੱਚ, ਜੰਗਲ ਵਿੱਚ, ਸ਼ਹਿਰ ਵਿੱਚ, ਰੁੱਖ ਦੇ ਹੇਠਾਂ। ਤਾਂ ਕਿੱਥੇ ਲੱਕੜ ਵੇਚਣ ਬਾਰੇ ਸੋਚਿਆ ਸੀ ਬੇਟਾ? ਸ਼ਹਿਰ ਦੇ ਵਿੱਚ। ਸੀ ਵਨ ਇਹਦਾ ਰਾਈਟ ਆਨਸਰ ਹੈਗਾ ਵੀ ਲੱਕੜ ਕੱਟ ਕੇ ਕਿੱਥੇ ਵੇਚ ਦੂਗਾ? ਸ਼ਹਿਰ ਦੇ ਵਿੱਚ। ਅੱਗੇ, ਲੱਕੜਹਾਰਾ ਜੰਗਲ ਵਿੱਚ ਕਿਵੇਂ ਗਿਆ? ਪੈਦਲ ਗਿਆ ਸੀ, ਬੈਲ ਗੱਡੀ ਵਿੱਚ ਗਿਆ ਸੀ, ਸਾਈਕਲ ਦੁਆਰਾ ਕਿ ਗੱਡੀ ਰਾਹੀਂ? ਕਾਹਦੇ ਤੇ ਗਿਆ ਸੀ ਬੇਟਾ? ਆਪਾਂ ਪੈਰੇ 'ਚ ਪੜ੍ਹਿਆ, ਪੈਦਲ ਗਿਆ ਸੀਗਾ। ਅੱਗੇ, ਲੱਕੜਹਾਰਾ ਜੰਗਲ ਵਿੱਚ ਪਹੁੰਚਣ ਤੋਂ ਬਾਅਦ ਕਿਉਂ ਸੌਂ ਗਿਆ? ਉਹ ਦੋ ਰਾਤਾਂ ਤੋਂ ਨਹੀਂ ਸੁੱਤਾ ਸੀ, ਜੰਗਲ ਵਿੱਚ ਬਹੁਤ ਹਨੇਰਾ ਸੀ, ਉਹ ਬਹੁਤ ਥੱਕਿਆ ਹੋਇਆ ਸੀ। ਤੇ ਅੱਗੇ ਹੈਗਾ ਕਿ ਉਸ ਨੇ ਸੋਚਿਆ ਉਹ ਅਗਲੇ ਦਿਨ ਲੱਕੜ ਕੱਟੇਗਾ।
ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀ ਵੀ ਪਹੁੰਚਣ ਤੋਂ ਬਾਅਦ ਉਹ ਕਿਉਂ ਸੌਂ ਗਿਆ ਸੀ? ਕਿਉਂਕਿ ਉਹ ਬਹੁਤ ਥੱਕਿਆ ਹੋਇਆ ਸੀ, ਠੀਕ ਹੈ। ਸੀ ਵਨ ਇਹਦਾ ਰਾਈਟ ਆਨਸਰ ਆਊਗਾ। ਅਗਲਾ ਪ੍ਰਸ਼ਨ ਹੈਗਾ ਬੇਟਾ ਇਹਦਾ, ਇਹਨਾਂ ਵਿੱਚੋਂ ਕਿਹੜਾ ਸ਼ਬਦ ਹਵਾ ਦਾ ਸਮਾਨਾਰਥੀ ਹੈ? ਪੌਦਾ, ਉਮਰ, ਵੇਗ, ਪਵਨ। ਤਾਂ ਪਵਨ ਆ ਜਿਹੜਾ ਬੇਟਾ, ਇਹ ਹਵਾ ਦਾ ਸਮਾਨਾਰਥੀ ਹੈਗਾ ਹੈ, ਠੀਕ ਹੈ ਬੇਟਾ। ਤਾਂ ਪਵਨ ਬੇਟਾ ਵੈਸੇ ਹਿੰਦੀ ਦਾ ਸ਼ਬਦ ਹੈਗਾ ਆ, ਪਰ ਤੁਹਾਨੂੰ ਦੱਸਿਆ ਵੀ ਇਹ ਪੈਰੇ ਜਿਹੜੇ ਹਿੰਦੀ ਵਾਲੀ ਪੇਪਰ ਹਿੰਦੀ 'ਚ ਹੁੰਦਾ, ਉੱਥੋਂ ਟਰਾਂਸਲੇਟ ਕੀਤੇ ਜਾਂਦੇ ਆ, ਠੀਕ ਹੈ। ਅੱਗੇ ਆ ਗਿਆ, ਇਸ ਪੈਰੇ ਵਿੱਚ ਲੇਖਕ ਨੇ ਰੁੱਖ ਦੀ ਤੁਲਨਾ ਕਿਸ ਨਾਲ ਕੀਤੀ ਹੈ? ਘਰ ਨਾਲ, ਮਾਂ ਨਾਲ, ਹਵਾ ਨਾਲ, ਅਸਮਾਨ ਨਾਲ। ਤਾਂ ਬੇਟਾ ਮੁੱਖ ਰੂਪ ਵਿੱਚ ਉਹਨੇ ਰੁੱਖ ਦੀ ਤੁਲਨਾ ਕਿਹਦੇ ਨਾਲ ਕੀਤੀ ਹੈ? ਮਾਂ ਦੇ ਨਾਲ। ਇਹ ਸੀਗਾ ਬੇਟਾ ਇਹਦਾ ਇਹਦਾ ਉੱਤਰ ਆ ਗਿਆ ਬੀ। ਤੇ ਇਹ ਸੀਗਾ ਬੇਟਾ ਇਹਦਾ ਸਵਾਲ ਜਿਹੜਾ ਹੈਗਾ ਸਵਾਲ ਨੰਬਰ ਵੀਹ ਇਸ ਸੈੱਟ ਦਾ, ਇਸ ਪੈਰੇ ਦਾ ਪੰਜਵਾਂ ਸਵਾਲ ਸੀ। ਤੇ ਇਹਦੇ ਨਾਲ ਹੀ ਬੇਟਾ ਇਹ ਜਿਹੜਾ ਸੈੱਟ ਵੀ ਕੰਪਲੀਟ ਹੋ ਗਿਆ, ਪੈਰਾ ਵੀ ਕੰਪਲੀਟ ਹੋ ਗਿਆ। ਅਗਲਾ ਸੈੱਟ ਤੇ ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।